ਇਸ ਬੱਸ ਸਟੈਂਡ ਦੇ ਵਿੱਚ ਨਵੇਂ ਬਣੇ ਨੂੰ ਬੜਾ ਚਿਰ ਹੋ ਗਿਆ, ਪਰ ਸਾਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਜ਼ਿਆਦਾਤਰ। ਇੱਕ ਤੇ ਸਰ ਇੱਥੇ ਕੋਈ ਇਨਕੁਆਇਰੀ ਨਹੀਂ ਹੈਗੀ। ਜੇ ਸਵਾਰੀਆਂ ਨੇ ਜਾਂ ਕੋਈ ਕਿਸੇ ਨੇ ਪੁੱਛਣਾ ਹੋਵੇ ਤੇ ਉਹ ਸਵਾਰੀ ਕਿੱਦਾਂ ਪੁੱਛੂਗੀ? ਕੋਈ ਇਨਕੁਆਇਰੀ ਜਿਹੜੀ ਉਹ ਨਹੀਂ ਹੈਗੀ। ਔਰ ਸਭ ਤੋਂ ਵੱਡੀ ਗੱਲ ਵੀ ਇੱਥੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ, ਕਿਉਂਕਿ ਬਾਹਰੀ ਰਾਜਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ, ਹਿਮਾਚਲ ਤੋਂ, ਜੇ ਐਂਡ ਕੇ ਤੋਂ। ਜੇ ਕੋਈ ਕਿਸੇ ਨੂੰ ਰਾਤ ਬਰਾਤ ਕਿਸੇ ਕੁੜੀ ਨੂੰ ਜਾਂ ਕਿਸੇ ਬੱਚੇ ਨੂੰ ਹਨੇਰਾ ਹੋ ਜਾਂਦਾ ਤਾਂ ਉਹ ਇੱਥੇ ਕਿੱਥੇ ਰਹੂਗਾ? ਕੋਈ ਪ੍ਰੋਟੈਕਸ਼ਨ ਨਹੀਂ ਹੈਗੀ। ਔਰ ਥਰਡ ਜਿਹੜੀ ਸਭ ਤੋਂ ਵੱਡੀ ਸਮੱਸਿਆ ਵਾ ਆ ਰਹੀਆਂ ਜੀ, ਜਿਹੜੀਆਂ ਬੱਸ ਸਟੈਂਡ ਦੇ ਵਿੱਚ ਕਾਰਾਂ, ਸਕੂਟਰ ਆਮ ਤੌਰ ਤੇ ਵੇਖੇ ਜਾ ਰਹੇ ਨੇ, ਜਿਹੜੇ ਸਾਡੀਆਂ ਗੱਡੀਆਂ ਨਾਲ ਟੱਚ ਹੁੰਦੇ ਨੇ, ਲੜਾਈ ਝਗੜਾ ਹੁੰਦਾ। ਔਰ ਉਹਦਾ ਮੁੱਖ ਕਾਰਨ ਇਹ ਹੈ ਵੀ ਬੱਸ ਸਟੈਂਡ ਦੇ ਜਿਹੜੇ ਬਾਊਂਡਰੀ ਵਾਲ ਨਹੀਂ ਹੈਗੀ, ਬੂਮ ਬੈਰੀਅਰ ਨਹੀਂ ਲੱਗੇ, ਕਿਉਂਕਿ ਜੇ ਕੋਈ ਬੱਸ ਐਂਟਰ ਹੁੰਦੀ ਹੈ ਤੇ ਉਹ ਬੂਮ ਬੈਰੀਅਰ ਚੁੱਕਿਆ ਜਾਵੇ, ਬਾਹਰ ਜਾਂਦੀ ਹੈ ਤਾਂ ਬੰਦ ਹੋਇਆ ਜਾਵੇ। ਇਹ ਤਿੰਨ ਚਾਰ ਸਮੱਸਿਆਵਾਂ ਨੇ ਜਿਹੜੀਆਂ ਸਾਡੀਆਂ ਇਹ ਬਾਰ-ਬਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਤੁਹਾਡੇ ਮਾਧਿਅਮ ਵੀ ਦੇ ਰਹੇ ਹਾਂ। ਜੇ ਇਹਨਾਂ ਨੇ ਕੋਈ ਸਾਡਾ ਹੱਲ ਨਾ ਕੀਤਾ ਤਾਂ ਮੈਂ ਇੱਕ ਮਹੀਨੇ ਤੱਕ, ਇੱਕ ਮਹੀਨੇ ਬਾਅਦ ਇਹ ਪਰਚੀ ਬੰਦ ਕਰਾਂਗੇ। ਬੱਸ ਸਟੈਂਡ ਦੇ ਉੱਤੇ ਕੋਈ ਬੱਸ ਸਾਡੀ ਨਾ ਮਿੰਨੀ, ਨਾ ਵੱਡੀ, ਨਾ ਪ੍ਰਾਈਵੇਟ, ਨਾ ਸਰਕਾਰੀ, ਕੋਈ ਪਰਚੀ ਨਹੀਂ ਲਊਗੀ ਔਰ ਇਹਦੀ ਜ਼ਿੰਮੇਵਾਰੀ ਪੂਰੇ ਦੇ ਪੂਰੇ ਤੌਰ ਤੇ ਨਗਰ ਨਿਗਮ ਦੀ ਹੋਊਗੀ।
ਲੱਗਦਾ ਨਹੀਂ?
ਮੈਂ ਤਾਂ ਚੇਅਰਮੈਨ ਸਾਹਿਬ ਨੂੰ ਜਾਣਦਾ ਜੀ।
ਐਡਮਿਨਿਸਟ੍ਰੇਸ਼ਨ ਨੂੰ ਮਿਲੇ ਹੋ ਆਪਣੇ ਉੱਚ ਅਧਿਕਾਰੀਆਂ ਨੂੰ?
ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲਿਖਤੀ ਅਸੀਂ ਦੇ ਚੁੱਕੇ ਹਾਂ, ਜੀ ਐਮ ਪੰਜਾਬ ਰੋਡਵੇਜ਼ ਬਟਾਲੇ ਨੂੰ ਵੀ, ਔਰ ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਮੈਂ ਲੈਂਡਲਾਈਨ ਨੰਬਰ ਲਵਾ ਰਿਹਾ, ਇਨਕੁਆਇਰੀ ਉੱਥੇ ਆਫਿਸ ਖੋਲ੍ਹ ਰਿਹਾ। ਉਹਨਾਂ ਦਾ ਬੜਾ ਧੰਨਵਾਦ ਹੈ। ਔਰ ਫਿਰ ਚੇਅਰਮੈਨ ਸਾਹਿਬ ਨਾਲ ਉਹਨਾਂ ਨੂੰ ਅਸੀਂ ਲਿਖਤੀ ਨੋਟਿਸ ਦੇ ਚੁੱਕੇ ਹਾਂ, ਉਹਨਾਂ ਨੇ ਅਜੇ ਤੱਕ ਸੱਦਿਆ ਨਹੀਂ ਸਾਨੂੰ।
ਬਟ ਕੋਈ ਦੁਰਘਟਨਾ ਵਗੈਰਾ ਪੇਸ਼ ਆਈ ਹੋਏ?
ਹੋਈ ਹੈ ਜੀ, ਇੱਥੇ ਤਕਰੀਬਨ ਇੱਕ ਟਰਾਲੀ ਵਾਲਿਆਂ ਨੇ ਲੜ ਪਈ ਸੀ ਬੱਸ ਵਾਲੇ ਸਾਡੇ। ਉਹ ਵਿਚਾਰਾ ਆਪਣੀ ਸਾਈਡ ਤੇ ਸੀ ਟਰਾਲੀ ਵਾਲਾ। ਸਾਡੀਆਂ ਬੱਸਾਂ ਗਲਤ ਨੇ ਕਿਉਂਕਿ ਰੌਂਗ ਸਾਈਡ ਆਉਂਦਾ। ਇਹਦਾ ਪ੍ਰੋਪਰ ਜਿਹੜਾ ਉਹ ਮੈਪ ਨਹੀਂ ਬਣਾਇਆ ਗਿਆ ਬੱਸ ਸਟੈਂਡ ਦਾ, ਇਸੇ ਕਰਕੇ ਅਸੀਂ ਤੁਹਾਨੂੰ ਸੱਦਿਆ ਸੀ ਤੇ
ਮਤਲਬ ਝੁਕਣਾ ਬੱਸਾਂ ਵਾਲਿਆਂ ਨੂੰ ਪੈਂਦਾ ਰੋਂਗ ਸਾਈਡ।
ਜੀ ਸਾਨੂੰ ਅ, ਸਹੀ ਅਸੀਂ ਗਲਤ ਹਾਂ, ਜਦੋਂ ਅਸੀਂ ਰੌਂਗ ਸਾਈਡ ਆਉਂਦੇ ਹਾਂ ਅਸੀਂ ਗਲਤ ਹਾਂ। ਟ੍ਰੈਫਿਕ ਜਾਮ ਹੁੰਦਾ, ਰੋਜ਼ ਤੁਸੀਂ ਖਬਰਾਂ ਲਾਉਂਦੇ ਹੋ, ਗੁਰਦਾਸਪੁਰ 'ਚ ਟ੍ਰੈਫਿਕ ਜਾਮ ਲੱਗ ਗਿਆ, ਫਲਾਣਾ ਹੋ ਗਿਆ, ਢੀਂਗੜਾ ਹੋ ਗਿਆ। ਉਹਦੀ ਵਜ੍ਹਾ ਹੀ ਇਹ ਆ, ਇੱਥੋਂ ਰਾਹ ਨਹੀਂ ਮਿਲਦਾ, ਪਿੱਛੇ ਕਾਰਾਂ ਵਾਲੇ ਰੁਕ ਜਾਂਦੇ ਨੇ।
ਬੱਸ ਸਟੈਂਡ 'ਤੇ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਹੈ। ਇਸ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਇੱਥੇ ਕੁਝ ਅਫਸਰ ਆਏ ਸੀ, ਉਹਨਾਂ ਦੇ ਨਾਲ ਉਲਟਾ ਸਗੋਂ ਉਹਨਾਂ ਨੇ ਕੁਝ ਸਾਨੂੰ ਜਵਾਬ ਸਹੀ ਨਹੀਂ ਦਿੱਤਾ। ਆਪਾਂ ਕਹਿੰਦੇ ਵੀ ਜਿਹੜੀਆਂ ਸਾਡੀਆਂ ਬੱਸਾਂ ਆ, ਉਹ ਸਹੀ ਤਰੀਕੇ ਨਾਲ ਅੰਦਰ ਆਉਣ, ਰੋਂਗ ਸਾਈਡ ਤੋਂ ਆਉਂਦੀਆਂ ਆ ਜੀ। ਕਿੱਥੇ ਬੱਸਾਂ ਦਾ ਆਉਣਾ ਜਾਣਾ ਬੰਦ ਆ, ਉਹਦੀ ਥਾਂ 'ਤੇ ਇਹਨਾਂ ਨੇ ਪੈਸਾ ਧੇਲਾ ਲੈ ਕੇ ਆਟੋ ਰਿਕਸ਼ਾ ਲਗਾਏ ਗਏ ਆ, ਵੀ ਸਾਡੇ ਬੱਸਾਂ ਦਾ ਸਾਧਨ ਨਹੀਂ ਲਗਾਇਆ, ਉਹਨਾਂ ਨੂੰ ਲਗਾਇਆ ਗੇਟ 'ਤੇ। ਕੋਈ ਵੀ ਹਾਦਸਾ ਹੋ ਸਕਦਾ, ਕਦੀ ਵੀ ਹੋ ਸਕਦਾ ਆ। ਅਤੇ ਆਪਾਂ ਇਹਨਾਂ ਨੂੰ ਕਿਹਾ ਵੀ ਸਿੱਧਾ ਰਸਤਾ ਖੋਲ੍ਹੋ, ਉਹ ਕਹਿੰਦੇ ਵੀ ਨਹੀਂ ਜੀ, ਇਹ ਰਸਤਾ ਨਹੀਂ ਖੁੱਲ੍ਹਣਾ, ਤੁਹਾਨੂੰ ਉੱਧਰੋਂ ਹੀ ਆਉਣੇ ਪੈਣਾ ਆ। ਬਹੁਤ ਭਾਰੀ ਮੁਸ਼ਕਿਲ ਆ। ਬਾਕੀ ਇੱਥੇ ਸਕੂਟਰ, ਮੋਟਰਸਾਈਕਲ, ਕਾਰ ਵਾਲਿਆਂ ਨੂੰ ਬਿਲਕੁਲ ਨਹੀਂ ਮਨ੍ਹਾ ਕਰਦੇ, ਕਿਉਂਕਿ ਜੋ ਪਰਚੀ ਬਣਦੀ ਉਹ ਪਰਚੀ ਆਪਾਂ ਦੇਈਦੀ ਆ ਸਹੀ ਤਰੀਕੇ ਨਾਲ। ਕਿਸੇ ਨੂੰ ਵੀ ਕਹਿਣ ਚਲੋ ਹਾਦਸਾ ਨਾ ਹੋਵੇ, ਹੈ ਨਾ।
ਅਤੇ ਇੱਥੇ ਕੋਈ ਤਰੀਕੇ ਨਾਲ ਕੰਮ ਨਹੀਂ ਸਹੀ ਹੋ ਰਿਹਾ। ਸਾਨੂੰ ਬੇਨਤੀ ਕਰਦੇ ਹਾਂ ਆਪਾਂ ਅਫਸਰਾਂ ਅੱਗੇ ਵੀ ਸਾਡਾ ਮੇਨ ਰਾਹ ਖੋਲ੍ਹਿਆ ਜਾਵੇ।
ਕਾਰਾਂ ਵਾਲਿਆਂ, ਸਕੂਟਰਾਂ ਵਾਲਿਆਂ ਨਾਲ ਲੜਾਈਆਂ ਵੀ ਹੁੰਦੀਆਂ ਹੋਣ?
ਲੜਾਈਆਂ ਵੀ ਹੁੰਦੀਆਂ ਜੀ, ਜੇ ਕਹੀਏ ਤਾਂ ਜੀ ਅੱਗੋਂ ਸਾਡੇ ਗਲ ਪੈਂਦੇ ਆ, ਬੰਦੇ ਲੈ ਕੇ ਆ ਜਾਂਦੇ ਆ, ਇਕੱਠੇ ਕਰਕੇ ਆ ਜਾਂਦੇ ਆ। ਆਪਾਂ ਤੁਹਾਨੂੰ ਪਤਾ ਡਰਾਈਵਰ ਕੰਡਕਟਰ ਹੀ ਹੁੰਦੇ ਆ ਇੱਥੇ।
ਸਿਕਿਉਰਿਟੀ ਵੀ ਨਹੀਂ ਹੈ ਇਹਦੇ ਬਾਰੇ?
ਸਿਕਿਉਰਿਟੀ, ਪੁਲਿਸ ਸਿਕਿਉਰਿਟੀ ਵੀ ਨਹੀਂ ਹੈ ਇੱਥੇ ਕੋਈ ਵੀ। ਕੋਈ ਵੀ ਲੜਾਈ ਝਗੜਾ ਹੋ ਜਾਏ ਵੀ ਮੌਕੇ 'ਤੇ ਆਪਾਂ ਕਿਹਨੂੰ ਕਹਿ ਸਕਦੇ? ਕਿਸੇ ਨੂੰ ਵੀ ਨਹੀਂ ਕਹਿ ਸਕਦੇ। ਕੋਈ ਪੁਲਿਸ ਚੌਂਕੀ ਹੋਵੇ, ਕੋਈ ਦੋ ਚਾਰ ਮੁਲਾਜ਼ਮ ਖੜ੍ਹੇ ਹੋਣ ਅਤੇ ਅਗਲਿਆਂ ਨੂੰ ਵੀ ਡਰ ਹੋਵੇ ਵੀ ਹਾਂ ਜੀ ਇੱਥੇ ਕੋਈ ਸਿਕਿਉਰਿਟੀ ਹੈਗੀ ਆ।
ਕੀ ਅਗਲਾ ਸਟੈਪ ਕੀ ਹੈ ਹੁਣ?
ਇਹੀ ਹੈ ਜੀ, ਅਸੀਂ ਬੇਨਤੀ ਕਰਦੇ ਹਾਂ ਆਪਣੇ ਅਫਸਰਾਂ ਅੱਗੇ ਵੀ ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਕਿਸੇ ਮੌਕੇ ਵੀ ਬਹੁਤ ਤਗੜਾ ਹਾਦਸਾ ਹੋ ਸਕਦਾ ਜੀ, ਛੋਟਾ ਨਹੀਂ, ਬਹੁਤ ਜ਼ਿਆਦਾ ਤਗੜਾ ਹਾਦਸਾ ਹੋ ਸਕਦਾ, ਜਿਹੜੀਆਂ ਰੋਂਗ ਸਾਈਡ ਤੋਂ ਗੱਡੀਆਂ ਆਉਂਦੀਆਂ ਆ।